Punjabi Radio U S A live ਦੇਖ ਰਹੇ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਲੋ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬੱਚੇ ਆ ਪੰਦਰਾਂ ਸਾਲ ਤੱਕ ਉਹਨਾਂ ਦੀ। ਉਸ ਤੋਂ ਬਾਅਦ ਇੱਕ ਰੇਸ ਹੋਣੀ ਆ ਬੀਬੀਆਂ ਦੀ, ਛਾਬੇ ਦੇ ਨਾਲ ਲੱਸੀ ਵਾਲਾ ਕੁਲਚਾ ਲੈ ਕੇ ਜਾਣਾ ਆ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ ਗੁਰਦੁਆਰੇ ਦੀ ਗਰਾਊਂਡ ਦੇ ਵਿੱਚ, ਜਿੱਥੇ ਵਿਰਾਸਤੀ ਖੇਡਾਂ ਹੋ ਰਹੀਆਂ ਨੇ, ਕਿਉਂਕਿ ਕੱਲ੍ਹ ਨੂੰ ਨਗਰ ਕੀਰਤਨ ਕੱਢਣ ਜਾ ਰਿਹਾ ਜੋ ਹੋਲੇ ਮਹੱਲੇ ਨੂੰ ਸਮਰਪਿਤ ਹੈ ਕਿ ਚੌਦਵਾਂ ਨਗਰ ਕੀਰਤਨ।
ਤੇ ਜਿਹੜੀ ਸੂਈ ਧਾਗੇ ਵਾਲੀ ਰੇਸ ਆ ਜਾਂ ਸਾਈਕਲ ਰੇਸ ਆ ਸਾਡੀ ਜਿਹੜੀ ਅਸੀਂ ਕਹਿੰਦੇ ਵੀ ਬੋਰੀ ਦੇ ਵਿੱਚ ਲੱਤਾਂ ਬੰਨ੍ਹ ਕੇ ਦੌੜਨਾ, ਉਹ ਗੇਮਾਂ ਸਾਡੀਆਂ ਸੌਰੀ ਸਾਡੇ ਕੋਲ ਟਾਈਮ ਦੀ ਕਮੀ ਹੋਣ ਕਰਕੇ ਅਸੀਂ ਨਹੀਂ ਕਰਵਾ ਸਕਦੇ ਉਹਨਾਂ ਤੇ ਨਾਲ ਸੂਈ ਧਾਗੇ ਵਾਲੀ ਗੇਮ ਆ, ਉਹ ਆਪਾਂ ਅਗਲੇ ਸਾਲ ਵਾਸਤੇ ਪੋਸਟਪੋਨ ਕਰਦੇ ਆ।
ਤੇ ਅੱਜ ਆ ਸਾਡੇ ਭੈਣ ਜੀ ਆਏ ਆ ਜੀ, ਟੋਕਰੀ ਚੱਕਣ ਚੋਂ ਫਸਟ ਜਿੱਦਾਂ ਮੁਕਾਬਲਾ ਹੋਇਆ, ਬੜਾ ਵਧੀਆ, ਕਿਉਂਕਿ ਇੱਕ ਬਹੁਤ ਖੁਸ਼ੀ ਹੁੰਦੀ ਆ ਜਦੋਂ ਆਪਾਂ ਵਿਰਾਸਤੀ ਖੇਡਾਂ ਵੱਲ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਆ ਕਿ ਦੇਖੋ ਉਹ ਜਿਹੜੀਆਂ ਗਵਾਚ ਗਈਆਂ ਸੀਗੀਆਂ ਹੁਣ ਮੁੜ ਕੇ ਜਾਗਰੂਕ ਹੋ ਰਹੀਆਂ ਆ।
ਸੋ ਕਿਉਂਕਿ ਅੱਜ ਬੈਚ ਜਿਹੜਾ ਸੀਗਾ ਥੋੜਾ ਲੇਟ ਸ਼ੁਰੂ ਕੀਤਾ ਸੀਗਾ ਤੇ ਪੇਰੈਂਟਸ ਨੂੰ ਬੇਨਤੀ ਆ, ਪਲੀਜ਼ ਥੋੜਾ ਟਾਈਮ ਨਾਲ ਆਇਆ ਕਰੋ, ਕਿਉਂਕਿ ਤੁਸੀਂ ਲੇਟ ਆਉਂਦੇ ਹੋ, ਸਾਨੂੰ ਬਾਰ-ਬਾਰ ਬਾਰ ਗੇਮਾਂ ਕਰਾਉਣੀਆਂ ਪੈਂਦੀਆਂ।
ਗੁਰਦੁਆਰਿਆਂ ਦੇ ਗਰਾਊਂਡਾਂ 'ਚ ਕਹਿ ਲਓ, ਕਈ ਵਾਰੀ ਅਸੀਂ ਵੀ ਜਦੋਂ ਅਸੀਂ ਵੀ ਹਰ ਸਾਲ ਆਪਣਾ ਸੰਦਲੀ ਪੈੜਾਂ ਪ੍ਰੋਗਰਾਮ ਕਰਾਉਂਦੇ ਆ, ਉਹਦੇ ਵਿੱਚ ਵੀ ਅਸੀਂ ਬੀਬੀਆਂ ਦੀ ਇਹ ਟੋਕਰੀ ਦੀ ਦੌੜ ਜ਼ਰੂਰ ਕਰਾਈ ਦੀ ਆ।
ਫਿਰ ਜੇ ਕਿਸੇ ਬੱਚਾ ਕੋਈ ਰਹਿ ਜਾਂਦਾ ਆ, ਉਹ ਫਿਰ ਗੁੱਸੇ ਹੋ ਕੇ ਚਲੇ ਜਾਂਦਾ ਵੀ ਅਸੀਂ ਐਡੀ ਦੂਰੋਂ ਆਏ ਆ, ਸਾਡੇ ਬੱਚੇ ਦੀ ਗੇਮ ਨਹੀਂ ਕਰਾਈ।
ਤੇ ਆਪਣੇ ਭੈਣ ਜੀ ਫਸਟ ਆਏ ਆ, ਆਜੋ ਪੁੱਛਦੇ ਆ ਇਹਨਾਂ ਕੋਲੋਂ, ਕਿਉਂਕਿ ਜਲੇਬੀਆਂ ਬਣਾਉਣ 'ਚ ਵੀ ਬੜੇ ਮਾਹਰ ਆ।
ਕੱਲੇ ਕੱਲੇ ਦੀ ਗੇਮ ਅਸੀਂ ਕਰਾਉਣੋਂ ਰਹੇ। ਸੋ ਪਲੀਜ਼ ਟਾਈਮ ਨਾਲ ਦਸ ਵਜੇ ਤੇ ਪਹੁੰਚਿਆ ਕਰੋ ਤਾਂ ਕਿ ਸਮੇਂ ਸਿਰ ਗੇਮਾਂ ਸ਼ੁਰੂ ਕਰਕੇ, ਕਿਉਂਕਿ ਹੁਣ ਅਸੀਂ
ਜੀ ਭੈਣ ਜੀ, ਪਹਿਲਾਂ ਤੇ ਕਹੋ ਜੀ ਸਤਿ ਸ਼੍ਰੀ ਅਕਾਲ ਤੇ ਦੱਸੋ ਜੀ।
ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਬਾਲ ਦੀਆਂ ਟੀਮਾਂ, ਰੱਸੇ ਦੀਆਂ ਟੀਮਾਂ ਸਾਡੇ ਕੋਲ ਆਈਆਂ, ਉਹਨਾਂ ਦੇ ਫਾਈਨਲ ਮੈਚ ਵੀ ਕਰਾਉਣੇ ਆ ਅਸੀਂ।
ਤੇ ਅੱਜ ਸਾਨੂੰ ਇਹ ਗੇਮ ਜਿੱਤੀ ਹੈ, ਤੁਸੀਂ ਮਾਣ ਬਖਸ਼ਿਆ ਹੈ।
ਸੋ ਬੱਚੇ ਰੈਡੀ?
ਬਹੁਤ ਬਹੁਤ ਤੁਹਾਡਾ ਯੂ ਐਸ Radio ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਾਰਿਆਂ ਦਾ ਹੌਸਲਾ ਅਫਜ਼ਾਈ ਕਰਦੇ ਆ ਤੇ ਬੜਾ ਚੰਗਾ ਲੱਗਾ ਆ।
ਹਾਂਜੀ, ਜਿਵੇਂ ਭਾਜੀ ਨੂੰ ਬੇਨਤੀ ਕੀਤੀ ਹੈ, ਕਿਉਂਕਿ ਹਰੇਕ ਸਾਲ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਟਾਈਮ ਸਿਰ ਸ਼ੁਰੂ ਕਰ ਲਿਆ ਕਰੀਏ, ਪਰ ਆਪਣੇ ਜਿਹੜੇ ਬੱਚੇ ਨੇ, ਪੇਰੈਂਟਸ ਨੇ, ਉਹ ਥੋੜਾ ਲੇਟ ਆਉਂਦੇ ਆ।
ਕੋਈ ਇੰਨੇ ਲਾਇਕ ਮਾਹਰ ਤਾਂ ਨਹੀਂ ਹੈਗੇ, ਪਰ ਆਪਣੀਆਂ ਬਚਪਨ ਦੀਆਂ ਖੇਡਾਂ ਜਿਹੜੀਆਂ ਸਾਡੇ ਮਾਪੇ ਕਰਦੇ ਸੀਗੇ, ਉਹ ਚੇਤਾ ਆਉਂਦਾ ਹੈ ਵੀ ਕਿੱਦਾਂ ਆਪਣਾ ਗੋਹਾ ਕੂੜਾ ਚੁੱਕਦੇ ਹੁੰਦੇ ਸੀ, ਰੋਟੀ ਲੈ ਕੇ ਜਾਂਦੇ ਹੁੰਦੇ ਸੀ ਸਿਰ ਤੇ, ਉਹ ਚੰਗਾ ਲੱਗਾ ਆ।
ਇਸ ਕਰਕੇ ਹਮੇਸ਼ਾ ਜਿਹੜੀਆਂ ਆਪਣੀਆਂ ਗੇਮਾਂ ਨੇ ਉਹ ਲੇਟ ਸ਼ੁਰੂ ਹੁੰਦੀਆਂ ਨੇ। ਤਾਂ ਹੀ ਜਿਵੇਂ ਅਗਲੇ ਸਾਲ ਦਾ ਸਾਡਾ ਪ੍ਰੋਗਰਾਮ ਸੀਗਾ ਕਿ ਜਿਹੜੇ ਪਾਵਰ ਲਿਫਟਿੰਗ ਵਾਲਾ ਜਿਹੜਾ ਇੱਕ ਇਵੈਂਟ ਆ, ਇਹਦੇ ਵਿੱਚ
ਪਰ ਬਸ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ
Thank you, thank you
add ਕੀਤਾ ਜਾਵੇ
ਜਿਹੜਾ ਸਾਰਿਆਂ ਨੂੰ।
ਭੈਣ ਜੀ।
ਕਿ ਜਿਹੜੇ ਸਾਡੇ ਬੱਚੇ ਜਿਮ ਜਾਂਦੇ ਆ, ਬੱਚੀਆਂ ਜਿਮ ਜਾਂਦੀਆਂ ਨੇ, ਜਿਹੜੇ ਪਾਵਰ ਲਿਫਟਿੰਗ ਕਰਦੇ ਆ, ਸੋ ਉਸ ਤਰ੍ਹਾਂ ਦੀਆਂ ਇਵੈਂਟਸ ਨੂੰ ਅਸੀਂ ਇਨਕਲੂਡ ਕਰਨਾ ਚਾਹੁੰਦੇ ਆ
ਤੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੀਆਂ ਬੀਬੀਆਂ ਭੈਣਾਂ ਨੂੰ, ਜਿਹੜੀਆਂ ਮਾਵਾਂ ਆ ਬੱਚਿਆਂ ਨੂੰ ਘਰੋਂ ਬਾਹਰ ਹੀ ਨਹੀਂ ਕੱਢਦੀਆਂ, ਉਹਨਾਂ ਲਈ?
ਬਸ ਇਹੀ ਚਾਹੁੰਦੇ ਕਿ ਆਪਣਾ ਜਿਹੜਾ ਬਚਪਨ ਹੈ, ਜਿਹੜਾ ਪੁਰਾਣੀ ਆਪਣੀ ਰਵਾਇਤ ਆ, ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ।
ਇਸ ਸਪੋਰਟਸ ਦੇ ਵਿੱਚ। ਪਰ ਉਹ ਤਾਂ ਹੀ ਹੋ ਸਕਦਾ ਜੇ ਇਨ ਕੇਸ ਅਸੀਂ ਟਾਈਮ ਸਿਰ ਆਪਾਂ ਸ਼ੁਰੂ ਕਰਾਂਗੇ, ਕਿਉਂਕਿ ਜਦੋਂ ਬਾਹਲਾ ਜ਼ਿਆਦਾ ਲੇਟ ਹੋ ਜਾਂਦਾ, ਕੁਵੇਲਾ ਹੋ ਜਾਂਦਾ, ਫਿਰ ਉਹ ਬੇਸਵਾਦਾ ਜਿਹਾ ਕੰਮ ਹੋ ਜਾਂਦਾ।
ਸਾਨੂੰ ਆਪਣੇ ਬੱਚਿਆਂ ਨੂੰ, ਸਾਡੇ ਗਾਹਾਂ ਇੱਥੇ ਬੋਰਨ ਹੋਏ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਤੇ ਸਾਨੂੰ ਵੀ ਆਪਣਾ ਬਚਪਨ ਯਾਦ ਆਉਂਦਾ ਆ ਤੇ ਉਹਨਾਂ ਨੂੰ ਸਾਰਾ ਕੁਝ ਦੱਸਣਾ ਚਾਹੀਦਾ, ਇੱਥੇ ਕਰਨਾ ਚਾਹੀਦਾ।
ਸੋ ਇੰਨੀ ਜ਼ਰੂਰ ਬੇਨਤੀ ਪ੍ਰਵਾਨ ਕਰਿਓ ਕਿ ਅਗਲੇ ਸਾਲਾਂ ਤੋਂ ਜਦੋਂ ਆਪਾਂ ਦਸ ਵਜੇ ਪ੍ਰੋਗਰਾਮ ਸ਼ੁਰੂ ਕਰ ਲਿਆ ਕਰੀਏ।
ਬਾਕੀ ਤੁਹਾਡੀ ਬਹੁਤ ਜ਼ਿਆਦਾ ਦੇਣ ਹੈ, ਤੁਹਾਨੂੰ ਮਹਾਰਾਜ ਤੰਦਰੁਸਤੀ ਬਖਸ਼ੇ।
ਸੋ ਜਿਹੜੇ ਬੱਚੇ ਬਹੁਤੇ ਛੋਟੇ ਹੋ ਰਹਿਣ ਦਿਓ ਪਲੀਜ਼, ਜਿਹੜੇ ਬੱਚੇ ਜ਼ਿਆਦਾ ਛੋਟੇ ਨਹੀਂ ਸੰਭਲ ਸਕਦੇ ਉਹ ਰਹਿਣ ਦਿਓ ਤੇ ਆਪਾਂ ਟਾਈਮ ਨਾ ਖਰਾਬ ਕਰੀਏ।
ਬਹੁਤ ਚੰਗਾ। ਯੂ ਐਸ Radio ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਾਂਜੀ, ਸਪੈਸ਼ਲੀ ਕਰਕੇ ਭੈਣ ਜੀ ਰਾਣੀ ਦਾ, ਜਿਹੜੇ ਪਹਿਲਾਂ ਤੋਂ ਜੁੜੇ ਹੋਏ ਆ ਰੇਡੀਓ ਦੇ ਨਾਲ। ਮਹਾਰਾਜ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਤੰਦਰੁਸਤੀ ਬਖਸ਼ੇ।
ਨਾਲ ਹੀ ਇੱਕ ਹੋਰ ਬੇਨਤੀ ਆ ਕਿ ਖਾਸ ਕਰਕੇ ਮੇਰੇ ਵੱਲੋਂ ਤੇ ਪਰਮਿੰਦਰ ਭਾਜੀ ਵੱਲੋਂ,
ਹਾਂਜੀ, ਠੀਕ ਹੈ। ਹੋਰ ਹਾਂਜੀ।
ਬਹੁਤ ਬਹੁਤ ਧੰਨਵਾਦ ਭੈਣ ਜੀ।
ਸਾਡੀ ਸਾਰੀ ਟੀਮ ਵੱਲੋਂ, ਜੇ ਅਸੀਂ ਆਪਣੇ ਪੂਰੀ ਕੋਸ਼ਿਸ਼ ਕਰਦੇ ਹਾਂ ਅਸੀਂ ਹਰ ਇੱਕ ਨੂੰ ਖੁਸ਼ ਕਰੇ ਘੱਲੀਏ, ਪਰ ਇਤਿਹਾਸ ਗਵਾਹ ਸਾਰੀ ਦੁਨੀਆ ਨੇ ਬਾਬਾ ਨਾਨਕ ਨਹੀਂ ਖੁਸ਼ ਕਰ ਸਕਿਆ, ਅਸੀਂ ਕਿਹੜੇ ਬਾਗੇ ਦੀ ਮੂਲੀ ਆ।
ਤੇ ਬਹੁਤ ਵਧੀਆ ਸੁਨੇਹਾ ਦਿੱਤਾ ਇਹਨਾਂ ਨੇ ਬੱਚਿਆਂ ਦੀਆਂ ਮਾਵਾਂ ਨੂੰ, ਬੱਚਿਆਂ ਨੂੰ ਜਿਹੜਾ ਲੈ ਕੇ ਇੱਥੇ ਆਉਣਾ ਚਾਹੀਦਾ ਆ, ਹਮੇਸ਼ਾ ਵਿਰਾਸਤੀ ਖੇਡਾਂ ਨਾਲ ਜੋੜਨਾ ਚਾਹੀਦਾ ਆ। ਤੇ ਹੁਣ ਰਾਣੀ ਕਾਲੋ ਨੂੰ ਵੀ ਦਿਓ ਜੀ ਇਜਾਜ਼ਤ, ਫਿਰ ਲਾਈਵ ਹੁੰਨੇ ਆ ਜੀ।
ਸੋ ਅਸੀਂ ਭੁੱਲਣਹਾਰ ਆ, ਜੇ ਸਾਤੋਂ ਗਲਤੀ ਹੋ ਗਈ ਹੋਵੇ, ਕਿਸੇ ਨੂੰ ਠੇਸ ਪਹੁੰਚੀ ਹੋਵੇ, ਕੋਈ ਸਾਡੇ ਬੱਚੇ ਆ ਪੰਦਰਾਂ ਸਾਲ ਤੱਕ ਉਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Punjabi radio U S A live ਦੇਖ ਰਹੇ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਲੋ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਸ ਤੋਂ ਬਾਅਦ ਇੱਕ ਰੇਸ ਹੋਣੀ ਆ ਬੀਬੀਆਂ ਦੀ, ਛਾਬੇ ਦੇ ਨਾਲ ਲੱਸੀ ਵਾਲਾ ਕੁਲਚਾ ਲੈ ਕੇ ਜਾਣਾ ਆ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ ਗੁਰਦੁਆਰੇ ਦੀ ਗਰਾਊਂਡ ਦੇ ਵਿੱਚ, ਜਿੱਥੇ ਵਿਰਾਸਤੀ ਖੇਡਾਂ ਹੋ ਰਹੀਆਂ ਨੇ, ਕਿਉਂਕਿ ਕੱਲ੍ਹ ਨੂੰ ਨਗਰ ਕੀਰਤਨ ਕੱਢਣ ਜਾ ਰਿਹਾ ਜੋ ਹੋਲੇ ਮਹੱਲੇ ਨੂੰ ਸਮਰਪਿਤ ਹੈ ਕਿ ਚੌਦਵਾਂ ਨਗਰ ਕੀਰਤਨ।
ਤੇ ਜਿਹੜੀ ਸੂਈ ਧਾਗੇ ਵਾਲੀ ਰੇਸ ਆ ਜਾਂ ਸਾਈਕਲ ਰੇਸ ਆ ਸਾਡੀ ਜਿਹੜੀ ਅਸੀਂ ਕਹਿੰਦੇ ਵੀ ਬੋਰੀ ਦੇ ਵਿੱਚ ਲੱਤਾਂ ਬੰਨ੍ਹ ਕੇ ਦੌੜਨਾ, ਉਹ ਗੇਮਾਂ ਸਾਡੀਆਂ ਸੌਰੀ ਸਾਡੇ ਕੋਲ ਟਾਈਮ ਦੀ ਕਮੀ ਹੋਣ ਕਰਕੇ ਅਸੀਂ ਨਹੀਂ ਕਰਵਾ ਸਕਦੇ ਉਹਨਾਂ ਤੇ ਨਾਲ ਸੂਈ ਧਾਗੇ ਵਾਲੀ ਗੇਮ ਆ, ਉਹ ਆਪਾਂ ਅਗਲੇ ਸਾਲ ਵਾਸਤੇ ਪੋਸਟਪੋਨ ਕਰਦੇ ਆ।
ਤੇ ਅੱਜ ਆ ਸਾਡੇ ਭੈਣ ਜੀ ਆਏ ਆ ਜੀ, ਟੋਕਰੀ ਚੱਕਣ ਚੋਂ ਫਸਟ ਜਿੱਦਾਂ ਮੁਕਾਬਲਾ ਹੋਇਆ ਬੜਾ ਵਧੀਆ, ਕਿਉਂਕਿ ਇੱਕ ਅ, ਬਹੁਤ ਖੁਸ਼ੀ ਹੁੰਦੀ ਆ ਜਦੋਂ ਆਪਾਂ ਵਿਰਾਸਤੀ ਖੇਡਾਂ ਅ, ਵੱਲ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਆ ਕਿ ਦੇਖੋ ਅ, ਉਹ ਜਿਹੜੀਆਂ ਗਵਾਚ ਗਈਆਂ ਸੀਗੀਆਂ ਹੁਣ ਮੁੜ ਕੇ ਜਾਗਰੂਕ ਹੋ ਰਹੀਆਂ ਆ।
ਸੋ ਉਹਦਾ ਅੱਜ ਮੈਚ ਜਿਹੜਾ ਸੀਗਾ ਥੋੜਾ ਲੇਟ ਸ਼ੁਰੂ ਕੀਤਾ ਸੀਗਾ ਤੇ ਪੇਰੈਂਟਸ ਨੂੰ ਬੇਨਤੀ ਆ, ਪਲੀਜ਼ ਥੋੜਾ ਟਾਈਮ ਨਾਲ ਆਇਆ ਕਰੋ, ਕਿਉਂਕਿ ਤੁਸੀਂ ਲੇਟ ਆਉਂਦੇ ਹੋ, ਸਾਨੂੰ ਬਾਰ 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 ਗੇਮਾਂ ਕਰਾਉਣੀਆਂ ਪੈਂਦੀਆਂ।
ਅ, ਗੁਰਦੁਆਰਿਆਂ ਦੇ ਗਰਾਊਂਡਾਂ 'ਚ ਕਹਿ ਲਓ, ਕਈ ਵਾਰੀ ਅਸੀਂ ਵੀ ਅ, ਜਦੋਂ ਅਸੀਂ ਵੀ ਹਰ ਸਾਲ ਅਮ, ਆਪਣਾ ਸੰਦਲੀ ਪੈੜਾਂ ਪ੍ਰੋਗਰਾਮ ਕਰਾਉਂਦੇ ਆ, ਉਹਦੇ ਵਿੱਚ ਵੀ ਅਸੀਂ ਬੀਬੀਆਂ ਦੀ ਇਹ ਟੋਕਰੀ ਦੀ ਦੌੜ ਜ਼ਰੂਰ ਕਰਾਈ ਦੀ ਆ।
ਜੇ ਕਿਸੇ ਬੱਚਾ ਕੋਈ ਰਹਿ ਜਾਂਦਾ ਆ, ਉਹ ਫਿਰ ਗੁੱਸੇ ਹੋ ਕੇ ਚਲੇ ਜਾਂਦਾ ਵੀ ਅਸੀਂ ਐਡੀ ਦੂਰੋਂ ਆਏ ਆ, ਸਾਡੇ ਬੱਚੇ ਦੀ ਗੇਮ ਨਹੀਂ ਕਰਾਈ।
ਤੇ ਆਪਣੇ ਭੈਣ ਜੀ ਫਸਟ ਆਏ ਆ, ਆਜੋ ਪੁੱਛਦੇ ਆ ਇਹਨਾਂ ਕੋਲੋਂ, ਕਿਉਂਕਿ ਜਲੇਬੀਆਂ ਬਣਾਉਣ 'ਚ ਵੀ ਬੜੇ ਮਾਹਰ ਆ।
ਕੱਲੇ ਕੱਲੇ ਦੀ ਗੇਮ ਅਸੀਂ ਕਰਾਉਣੋਂ ਰਹੇ। ਸੋ ਪਲੀਜ਼ ਟਾਈਮ ਨਾਲ ਦਸ ਵਜੇ ਤੇ ਪਹੁੰਚਿਆ ਕਰੋ ਤਾਂ ਕਿ ਸਮੇਂ ਸਿਰ ਗੇਮਾਂ ਸ਼ੁਰੂ ਕਰਕੇ, ਕਿਉਂਕਿ ਹੁਣ ਅਸੀਂ
ਜੀ ਭੈਣ ਜੀ, ਪਹਿਲਾਂ ਤੇ ਅ, ਸ- ਕਹੋ ਜੀ ਸਤਿ ਸ਼੍ਰੀ ਅਕਾਲ ਤੇ ਦੱਸੋ ਜੀ।
ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਬਾਲ ਦੀਆਂ ਟੀਮਾਂ, ਰੱਸੇ ਦੀਆਂ ਟੀਮਾਂ ਸਾਡੇ ਕੋਲ ਆਈਆਂ, ਉਹਨਾਂ ਦੇ ਫਾਈਨਲ ਮੈਚ ਵੀ ਕਰਾਉਣੇ ਆ ਅਸੀਂ।
ਤੇ ਅੱਜ ਸਾਨੂੰ ਇਹ ਗੇਮ ਜਿੱਤੀ ਹੈ, ਤੁਸੀਂ ਮਾਣ ਬਖਸ਼ਿਆ ਹੈ।
ਸੋ ਬੱਚੇ ਰੈਡੀ?
ਬਹੁਤ ਬਹੁਤ ਤੁਹਾਡਾ ਯੂ ਐਸ Radio ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਾਰਿਆਂ ਦਾ ਹੌਸਲਾ ਅਫਜ਼ਾਈ ਕਰਦੇ ਆ ਤੇ ਬੜਾ ਚੰਗਾ ਲੱਗਾ ਆ।
ਹਾਂਜੀ, ਜਿਵੇਂ ਭਾਜੀ ਨੇ ਬੇਨਤੀ ਕੀਤੀ ਹੈ, ਕਿਉਂਕਿ ਹਰੇਕ ਸਾਲ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਟਾਈਮ ਸਿਰ ਸ਼ੁਰੂ ਕਰ ਲਿਆ ਕਰੀਏ, ਪਰ ਆਪਣੇ ਜਿਹੜੇ ਬੱਚੇ ਨੇ, ਪੇਰੈਂਟਸ ਨੇ, ਉਹ ਥੋੜਾ ਲੇਟ ਆਉਂਦੇ ਆ।
ਕੋਈ ਇੰਨੇ ਲਾਇਕ ਮਾਹਰ ਤਾਂ ਨਹੀਂ ਹੈਗੇ, ਪਰ ਆਪਣੀਆਂ ਬਚਪਨ ਦੀਆਂ ਖੇਡਾਂ ਜਿਹੜੀਆਂ ਸਾਡੇ ਮਾਪੇ ਕਰਦੇ ਸੀਗੇ, ਉਹ ਚੇਤਾ ਆਉਂਦਾ ਹੈ ਵੀ ਕਿੱਦਾਂ ਆਪਣਾ ਗੋਹਾ ਕੂੜਾ ਚੁੱਕਦੇ ਹੁੰਦੇ ਸੀ, ਰੋਟੀ ਲੈ ਕੇ ਜਾਂਦੇ ਹੁੰਦੇ ਸੀ ਸਿਰ ਤੇ, ਉਹ ਚੰਗਾ ਲੱਗਾ ਆ।
ਇਸ ਕਰਕੇ ਹਮੇਸ਼ਾ ਜਿਹੜੀਆਂ ਆਪਣੀਆਂ ਗੇਮਾਂ ਨੇ ਉਹ ਲੇਟ ਸ਼ੁਰੂ ਹੁੰਦੀਆਂ ਨੇ। ਤਾਂ ਹੀ ਜਿਵੇਂ ਅਗਲੇ ਸਾਲ ਦਾ ਸਾਡਾ ਪ੍ਰੋਗਰਾਮ ਸੀਗਾ ਕਿ ਜਿਹੜੇ ਪਾਵਰ ਲਿਫਟਿੰਗ ਵਾਲਾ ਜਿਹੜਾ ਇੱਕ ਇਵੈਂਟ ਆ, ਇਹਦੇ ਵਿੱਚ
ਪਰ ਬਸ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ
Thank you, thank you
add ਕੀਤਾ ਜਾਵੇ
ਜਿਹੜਾ ਸਾਰਿਆਂ ਨੂੰ।
ਭੈਣ ਜੀ।
ਕਿ ਜਿਹੜੇ ਸਾਡੇ ਬੱਚੇ ਜਿਮ ਜਾਂਦੇ ਆ, ਬੱਚੀਆਂ ਜਿਮ ਜਾਂਦੀਆਂ ਨੇ, ਜਿਹੜੇ ਪਾਵਰ ਲਿਫਟਿੰਗ ਕਰਦੇ ਆ, ਸੋ ਉਸ ਤਰ੍ਹਾਂ ਦੀਆਂ ਇਵੈਂਟਸ ਨੂੰ ਅਸੀਂ ਇਨਕਲੂਡ ਕਰਨਾ ਚਾਹੁੰਦੇ ਆ
ਤੇ ਅ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੀਆਂ ਬੀਬੀਆਂ ਭੈਣਾਂ ਨੂੰ, ਅ, ਜਿਹੜੀਆਂ ਮਾਵਾਂ ਆ ਬੱਚਿਆਂ ਨੂੰ ਘਰੋਂ ਬਾਹਰ ਹੀ ਨਹੀਂ ਕੱਢਦੀਆਂ, ਉਹਨਾਂ ਲਈ?
ਬਸ ਇਹੀ ਚਾਹੁੰਦੇ ਕਿ ਆਪਣਾ ਜਿਹੜਾ ਬਚਪਨ ਹੈ, ਜਿਹੜਾ ਪੁਰਾਣੀ ਆਪਣੀ ਰਵਾਇਤ ਆ, ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ।
ਇਸ ਸਪੋਰਟਸ ਦੇ ਵਿੱਚ। ਪਰ ਉਹ ਤਾਂ ਹੀ ਹੋ ਸਕਦਾ ਜੇ ਇਨ ਕੇਸ ਅਸੀਂ ਟਾਈਮ ਸਿਰ ਆਪਾਂ ਸ਼ੁਰੂ ਕਰਾਂਗੇ, ਕਿਉਂਕਿ ਜਦੋਂ ਬਾਹਲਾ ਜ਼ਿਆਦਾ ਲੇਟ ਹੋ ਜਾਂਦਾ, ਕੁਵੇਲਾ ਹੋ ਜਾਂਦਾ, ਫਿਰ ਉਹ ਬੇਸਵਾਦਾ ਜਿਹਾ ਕੰਮ ਹੋ ਜਾਂਦਾ।
ਸਾਨੂੰ ਆਪਣੇ ਬੱਚਿਆਂ ਨੂੰ, ਸਾਡੇ ਗਾਹਾਂ ਇੱਥੇ ਬੋਰਨ ਹੋਏ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਤੇ ਸਾਨੂੰ ਵੀ ਆਪਣਾ ਬਚਪਨ ਯਾਦ ਆਉਂਦਾ ਆ ਤੇ ਉਹਨਾਂ ਨੂੰ ਸਾਰਾ ਕੁਝ ਦੱਸਣਾ ਚਾਹੀਦਾ, ਇੱਥੇ ਕਰਨਾ ਚਾਹੀਦਾ।
ਸੋ ਇੰਨੀ ਕੁ ਜ਼ਰੂਰ ਬੇਨਤੀ ਪ੍ਰਵਾਨ ਕਰਿਓ ਕਿ ਅਗਲੇ ਸਾਲਾਂ ਤੋਂ ਜਦੋਂ ਆਪਾਂ ਦਸ ਵਜੇ ਪ੍ਰੋਗਰਾਮ ਸ਼ੁਰੂ ਕਰ ਲਿਆ ਕਰੀਏ।
ਬਾਕੀ ਤੁਹਾਡੀ ਬਹੁਤ ਜ਼ਿਆਦਾ ਦੇਣ ਹੈ,
ਸੋ
ਸੋ ਇੰਨੀ ਜ਼ਰੂਰ।
ਤੁਹਾਨੂੰ ਮਹਾਰਾਜ ਤੰਦਰੁਸਤੀ ਬਖਸ਼ੇ।
ਜਿਹੜੇ ਬੱਚੇ ਬਹੁਤੇ ਛੋਟੇ ਹੋ ਰਹਿਣ ਦਿਓ ਪਲੀਜ਼, ਜਿਹੜੇ ਬੱਚੇ ਜ਼ਿਆਦਾ ਛੋਟੇ ਨਹੀਂ ਸੰਭਲ ਸਕਦੇ ਉਹ ਰਹਿਣ ਦਿਓ ਤੇ ਆਪਾਂ ਟਾਈਮ ਨਾ ਖਰਾਬ ਕਰੀਏ।
ਬਹੁਤ ਚੰਗਾ, ਯੂ ਐਸ Radio ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਾਂਜੀ, ਸਪੈਸ਼ਲੀ ਕਰਕੇ ਭੈਣ ਜੀ ਰਾਣੀ ਦਾ, ਜਿਹੜੇ ਪਹਿਲਾਂ ਤੋਂ ਜੁੜੇ ਹੋਏ ਆ Radio ਦੇ ਨਾਲ। ਮਹਾਰਾਜ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਤੰਦਰੁਸਤੀ ਬਖਸ਼ੇ।
ਨਾਲ ਹੀ ਇੱਕ ਹੋਰ ਬੇਨਤੀ ਆ ਕਿ ਖਾਸ ਕਰਕੇ ਮੇਰੇ ਵੱਲੋਂ ਤੇ ਪਰਮਿੰਦਰ ਭਾਜੀ ਵੱਲੋਂ,
ਹਾਂਜੀ, ਠੀਕ ਹੈ। ਹੋਰ ਹਾਂਜੀ।
ਬਹੁਤ ਬਹੁਤ ਧੰਨਵਾਦ ਅ, ਭੈਣ ਜੀ।
ਸਾਡੀ ਸਾਰੀ ਟੀਮ ਵੱਲੋਂ, ਜੇ ਅਸੀਂ ਆਪਣੇ ਪੂਰੀ ਕੋਸ਼ਿਸ਼ ਕਰਦੇ ਹਾਂ ਅਸੀਂ ਹਰ ਇੱਕ ਨੂੰ ਖੁਸ਼ ਕਰੇ ਘੱਲੀਏ, ਪਰ ਇਤਿਹਾਸ ਗਵਾਹ, ਸਾਰੀ ਦੁਨੀਆ ਨੇ ਬਾਬਾ ਨਾਨਕ ਨਹੀਂ ਖੁਸ਼ ਕਰ ਸਕਿਆ, ਅਸੀਂ ਕਿਹੜੇ ਬਾਗ ਦੀ ਮੂਲੀ ਆ।
ਤੇ ਅ, ਬਹੁਤ ਵਧੀਆ ਸੁਨੇਹਾ ਦਿੱਤਾ ਇਹਨਾਂ ਨੇ ਅ, ਬੱਚਿਆਂ ਦੀਆਂ ਮਾਵਾਂ ਨੂੰ, ਬੱਚਿਆਂ ਨੂੰ ਜਿਹੜਾ ਲੈ ਕੇ ਇੱਥੇ ਆਉਣਾ ਚਾਹੀਦਾ ਆ, ਹਮੇਸ਼ਾ ਵਿਰਾਸਤੀ ਖੇਡਾਂ ਨਾਲ ਅ, ਜੋੜਨਾ ਅ, ਚਾਹੀਦਾ ਆ। ਤੇ ਅ, ਹੁਣ ਰਾਣੀ ਕਾਲੋ ਨੂੰ ਵੀ ਦਿਓ ਜੀ ਇਜਾਜ਼ਤ, ਫਿਰ ਲਾਈਵ ਹੁੰਨੇ ਆ ਜੀ।
ਸੋ ਅਸੀਂ ਭੁੱਲਣਹਾਰ ਆ, ਜੇ ਸਾਤੋਂ ਗਲਤੀ ਹੋ ਗਈ ਹੋਵੇ, ਕਿਸੇ ਨੂੰ ਠੇਸ ਪਹੁੰਚੀ ਹੋਵੇ, ਕੋਈ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।